ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਤੇ ਲਾਗੇ ਵੀਰ ਜੀ ਉਹਨਾਂ ਨੂੰ ਮਾਲੇਵਾਲ ਦਾ ਪੁਲ ਪੈ ਜਾਂਦਾ ਤੇ ਡੇਰਾ ਬਾਬਾ ਨਾਨਕ ਵੀ ਇੱਥੋਂ ਲਾਗੇ ਹੀ ਹੈ ਜਿਹੜਾ ਵੀਰ ਜੀ ਉਹਨਾਂ ਨੂੰ, ਤੇ ਫਤਿਹਗੜ੍ਹ ਚੂੜੀਆਂ ਵੀ ਇੱਥੋਂ ਲਾਗੇ ਹੀ ਆ। ਤੇ ਫੌਜੀ ਫਾਰਮ ਤੇ ਆਪਾਂ ਆਏ ਆ ਤੇ ਇੱਕ ਗਾਂ ਜਿਹੜੀ ਹੁਣੇ ਹੀ ਅਜੇ ਸੂਈ ਆ। ਤੇ ਆ ਸਾਰੀਆਂ ਗਾਵਾਂ ਅੱਜ ਸਾਰੇ ਆ ਪਸ਼ੂ ਜਿਹੜੇ ਤੁਸੀਂ ਵੇਖ ਸਕਦੇ ਸਾਰੇ ਵਿਕਾਊ ਆ ਤੇ ਵੱਡੇ ਛੋਟੇ ਭਾਅ ਜਿਹੜੇ ਸਾਰੇ ਹੀ ਹੁੰਦੇ ਆ ਇੱਥੇ। ਵੀਡੀਓ ਪੂਰੀ ਜ਼ਰੂਰ ਵੇਖਿਓ, ਵੱਡੇ ਭਾਅ ਵੀ ਤੁਹਾਨੂੰ ਦਿਖਾਵਾਂਗੇ ਤੇ ਛੋਟੇ ਭਾਅ ਵੀ ਜਿਹੜੇ ਤੁਹਾਨੂੰ ਦਿਖਾਉਣੇ ਆ। ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਮੈਂ ਕਿਰਪਾ ਜੀ ਬਾਬਾ ਬੁੱਢਾ ਸਾਹਿਬ ਦੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ,
ਤੇ ਨਾਮ ਦੱਸ ਦਿਓ।
ਨਾਮ ਤੇ ਸਤਨਾਮ ਸਿੰਘ ਜੀ, ਪਿੰਡ ਵੀ ਤੇਜਾ, ਰਹਿੰਦੇ ਆਪਾਂ ਮਾਲੇਵਾਲ ਦੇ ਪੁਲ ਤੇ ਜੀ।
ਹਾਂਜੀ,
ਡੇਰਾ ਬਾਬਾ ਨਾਨਕ ਇੱਥੋਂ ਹੈਗਾ ਜੇ 10 ਕਿਲੋਮੀਟਰ, ਫਤਿਹਗੜ੍ਹ ਚੂੜੀਆਂ 5 ਕਿਲੋਮੀਟਰ ਜੀ, ਬਟਾਲਾ 22 ਕਿਲੋ ਵਿੱਚ ਜੇ ਪੈ ਜਾਂਦੇ ਆ ਜੀ।
ਠੀਕ ਹੈ। ਹਾਂਜੀ, ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਵੀਰਾਂ ਕੋਲ ਹੀ ਮਾਫੀ ਮੰਗਦੇ ਆ ਜੀ।
ਉਹਨਾਂ ਕੀ ਅੰਮ੍ਰਿਤਸਰ ਆ ਤੇ ਉਹਨਾਂ ਕੀ ਬਟਾਲਾ ਵਾ।
ਤੇ ਆਪਣੀ ਵੀਡੀਓ ਅੱਜ ਤਾਂ ਚਿਰ ਬਾਅਦ ਪੈਣ ਲੱਗੀ ਆ ਵੀ ਆਪਣੇ ਕੋਲ ਆਏ ਵੀਰ ਸ਼੍ਰੀਨਗਰੀਏ, ਉਹਨਾਂ ਨੂੰ ਕੋਈ 20-22 ਗਾਵਾਂ ਦਿੱਤੀਆਂ ਵਾ।
ਅੱਛਾ ਅੱਛਾ
ਅੱਜ ਵੀ ਆਪਣੇ ਕੋਲ 10 ਗਾਵਾਂ ਕੋਲ ਆ, 3 ਗਾਵਾਂ ਆਪਣੀਆਂ ਆ ਰਹੀਆਂ ਵਾ।
ਅੱਛਾ, ਆਉਂਦੀ, ਅੱਛਾ ਆਉਂਦੀਆਂ ਜੀ,
ਹਾਂਜੀ, 13-14 ਪਸ਼ੂ ਆਪਣੇ ਕੋਲ ਅੱਜ ਹੈਗੇ ਕੋਲ ਵਿਕਣ ਵਾਲੇ ਹੈਗੇ।
ਵਿਕਣ ਵਾਲੇ ਹੈਗੇ ਆ। ਠੀਕ ਆ,
ਬਾਕੀ ਤੁਹਾਨੂੰ ਪਤਾ ਥੋੜ੍ਹਾ ਜਿਹਾ ਤੇਜ਼ੀ ਚੱਲਣ ਦੀ, ਮਾਲ ਇਕੱਠਾ ਨਹੀਂ ਹੁੰਦਾ ਤੇ ਨਾਲੋਂ ਨਾਲ ਵਿਕੀ ਜਾਂਦਾ ਵਾ।
ਤੇ ਵਿਕੀ ਜਾਂਦਾ। ਠੀਕ ਆ।
ਤੇ ਬਾਕੀ ਰੂਟੀਨ 'ਚ ਹੀ ਸਾਡੇ ਕੋਲ ਪਸ਼ੂ ਆਉਂਦੇ ਜਾਂਦੇ ਆ, ਦੋ ਚਾਰ ਆ ਜਾਂਦੀਆਂ, ਦੋ ਚਾਰ ਚੱਲ ਜਾਂਦੀਆਂ।
ਅੱਛਾ
ਜਿਹੜਾ ਕੋਈ ਵੀਰ ਆਵੇਗਾ ਉਹ ਫੋਨ ਕਰਕੇ ਆਵੇ, ਫੇਰਾ ਨਹੀਂ ਪਵੇਗਾ ਇੱਥੋਂ, ਖਾਲੀ ਨਹੀਂ ਮੁੜ ਕੇ ਜਾਵੇਗਾ।
ਅੱਛਾ, ਖਾਲੀ ਨਹੀਂ ਮੁੜ ਕੇ ਜਾਓ। ਤੇ ਭਾਅ ਹਰ ਵੈਰਾਈਟੀ ਦਾ,
ਹਰ ਤਰ੍ਹਾਂ ਦਾ ਵੀਰ ਜੀ ਆਪਣੇ ਕੋਲ ਜਾਨਵਰ ਮਿਲ ਜਾਂਦਾ, ਲੱਖ ਤੋਂ ਲੈ ਕੇ 5000 ਤੱਕ ਗਾਂ ਮਿਲ ਜਾਂਦੀ ਹੈ ਆਪਣੇ ਕੋਲ।
ਵੱਡੇ ਵੀ ਛੋਟੇ ਵੀ। ਅੱਛਾ,
ਇਹ ਜ਼ਰੂਰੀ ਨਹੀਂ ਵੀ ਹੁਣ ਜਿਹਨੇ 5000 ਵਾਲੀ ਲੈਣੀ ਉਹ ਵੀਰ ਕਿੱਥੇ ਜਾਵੇ, ਲੱਖ ਵਾਲਾ ਤੇ ਹੋਰ ਵੀ ਕਿਤੇ ਲੈ ਲੂਗਾ, ਮਾਤੜ ਵੀਰ ਕਿੱਥੇ ਜਾਣਗੇ।
ਹਾਂਜੀ ਹਾਂਜੀ, ਸਾਰੀ ਵੈਰਾਈਟੀ ਮਿਲਣੀ ਹੈਗੇ।
ਹਰ ਇੱਕ ਵੀਰ ਇੱਥੋਂ ਵੈਰਾਈਟੀ ਮਿਲੂਗੀ, ਹਰ ਤਰ੍ਹਾਂ ਦਾ ਜਾਨਵਰ ਲਈਦਾ, ਹਰ ਤਰ੍ਹਾਂ ਦਾ ਜਾਨਵਰ ਦੇਈਦਾ ਵੀਰ ਜੀ।
ਠੀਕ ਹੈ।
ਹਾਂਜੀ, ਇਹ 98729 02905।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਹਾਂਜੀ, ਠੀਕ ਆ।
ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਵੈੜ ਆ
ਹਾਂਜੀ, ਇਹ ਡੱਬੀ ਜੇ ਵੀਰ ਜੀ ਜਰਸੀ, ਇਹ HF ਹੈਗੀ ਜੇ ਗਾਂ, ਦੂਜਾ ਸੂਆ ਜੇ ਵੀਰ ਜੀ।
HF ਚ ਆ ਜਿਹੜੀ, ਇਹ ਜੇ ਗੱਭਣ ਆ ਜਿਹੜੀ ਹਨਾ।
ਹਾਂਜੀ, ਰਾਣੇ ਵਿਖਾਓ ਬੋਲੋ।
ਆਪਣਾ ਮਨਪ੍ਰੀਤ ਵੀਰ ਵੀ ਆ ਗਿਆ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਜੀ। ਅੱਜ ਲੇਟ ਹੋ ਗਏ ਜੇ?
ਲੇਟ ਅੱਜ ਗਏ ਹਾਂ ਕਿਤੇ ਥੋੜਾ ਜਿਹਾ।
ਠੀਕ ਆ, ਲਿਆ ਖੋਲੋ ਫਿਰ ਤੋਰੀਏ ਇਹਨੂੰ।
ਹਾਂਜੀ, ਅੱਜ ਨਾਮੀ ਵੱਛੀਆਂ ਕੱਢ ਕੇ ਲਿਆਂਦੀਆਂ।
ਅੱਛਾ,
ਵੀਰਾਂ ਦੀ ਡਿਮਾਂਡ ਹੀ 20-20 ਕਿਲੋ ਵਾਲੀਆਂ, 25-25 ਕਿਲੋ ਵਾਲੀਆਂ ਪਲੂਣ ਵੱਛੀਆਂ ਲੈਣੀਆਂ। ਅੱਜ ਪਲੂਣ ਹੀ ਦੇ ਦਾਂਗੇ ਫੌਜੀ ਫਾਰਮ ਤੇ।
ਠੀਕ ਆ।
ਹਾਂਜੀ,
ਚੰਗੇ ਕੱਦ ਕਾਠ ਦੀ ਆ ਤੇ ਹਵਾਨੇ 'ਚ ਢਿੱਲਾਂ ਢੁੱਲਾਂ 'ਚ ਕਾਫੀ ਆ।
ਹਰਪ੍ਰੀਤ ਜੀ, ਮੇਰੇ ਨਾਲ ਉੱਚੀ ਆ ਵੱਛੀ, ਕੱਦ ਸਿਰ ਕੱਢਦੀ ਆ।
ਠੀਕ ਆ।
ਹਾਂਜੀ,
5 ਫੁੱਟ ਕਰਦੇ ਆ ਵੀਰ ਜੀ ਵੱਛੀ ਦਾ। ਤੇ ਪਹਿਲੇ ਸੂਏ ਇਹਨੇ ਕੋਈ 24 ਕੁ ਲੀਟਰ ਦੁੱਧ ਭਰਿਆ ਜੇ,
ਹਾਂਜੀ,
ਬੜੀ ਠੰਡੀ ਧੀਰੀ ਆ।
ਘਰ ਵਾਲਿਆਂ ਦੀ ਜ਼ਬਾਨੀ ਵੀ 24 ਕਿਲੋ ਦੁੱਧ ਭਰਿਆ ਵਾ।
ਠੀਕ ਆ।
ਐਤਕੀ ਵੀ ਵੱਛੀ 26-27 ਲੀਟਰ ਤੇ ਜਾਵੇਗੀ।
ਤੇ ਮੁੱਲ
ਇਹਦਾ ਵੀਰ ਜੀ ਕੱਲੀ ਦਾ ਫੋਨ ਤੇ ਹੋਏਗਾ, ਬਾਕੀ ਸਾਰੀਆਂ।
ਬਾਕੀ ਸਾਰੀਆਂ ਦੱਸਣੇ ਦਾ ਕੱਲੀ ਦਾ ਫੋਨ ਤੇ।
ਹਾਂਜੀ, ਇਹਦਾ ਫੋਨ।
ਇਹ ਆ ਕਿ ਗੱਬਣੇ ਕੱਚੀ ਆ ਥੋੜੀ ਅਜੇ,
ਹਾਂਜੀ, ਇਹ ਥੋੜੀ ਜਿਹੀ ਦਿਨ 15 ਵੱਛੀ ਲੈਂਦੀ ਜੇ।
ਤੇ ਉਸ ਹਿਸਾਬ ਨਾਲ ਮੁੱਲ ਹੋ ਜਾਊਗਾ ਇਹਦਾ।
ਹਾਂਜੀ, ਉਸ ਹਿਸਾਬ ਨਾਲ। ਹਾਂਜੀ, ਜੇ ਕਿਸੇ ਵੀਰ ਨੇ ਵਿਸਾਖੀ ਖੜਨੀ ਮੇਲੇ 'ਚ ਤਾਂ ਵੀ ਵੱਛੀ ਮੇਲੇ 'ਤੇ ਤਿਆਰ ਹੋਈ।
ਠੀਕ ਆ, ਮੇਲੇ 'ਚ ਖੜਨ ਵਾਲੀ ਆ ਜਿਹੜੀ।
ਹਰਪ੍ਰੀਤ ਜੀ, ਇੱਕ ਵਾਰੀ ਵੱਛੀ ਫੇਰ ਖੋਲ ਕੇ ਦਿਖਾਉਂ ਆ।
ਹਾਂਜੀ।
ਵੱਛੀ ਜੇ ਕੋਈ
ਹੁਣ ਗਾੜੀ ਸੂਈਆਂ ਆ ਜਾਣੀਆਂ ਹੁਣ ਕੁਝ।
ਇਹ ਵੀਰ ਜੀ ਪਹਿਲਾਂ ਵੱਛੀ ਆ ਗਈ ਜੇ, ਗੱਬਣ ਜੇ, ਦਿਨ 10 ਲੈਂਦੀ ਜੇ ਵੱਛੀ ਇਹ।
ਠੀਕ ਆ। ਅੱਛਾ, ਇਹ ਵੀ ਗੱਭਣ ਆ।
ਤੇ ਹਾਂਜੀ, ਮੂੰਹ ਦੀ ਚਾਰ ਦੰਦ ਜੇ।
ਚਾਰ ਦੰਦ ਆ ਮੈਨੂੰ।
ਠੀਕ ਹੈ ਜੀ।
ਹਾਂਜੀ, ਕੋਈ ਦਿਨ 10 ਲੈ ਜੂਗੀ ਵੱਛੀ।
ਠੀਕ ਹੈ ਜੀ।
ਇਹ ਵੀ ਵੱਛੀ ਬੜੀ ਠੰਡੀ ਧੀਰੀ ਆ, ਏਦਾਂ ਹੀ ਬਾਹਰ ਆਓ। ਇਹ ਨਹੀਂ ਹਰਪ੍ਰੀਤ ਜੀ ਲੱਤਾਂ ਮਾਰੂਗੀ ਕ੍ਰੋਸ ਆ ਤੇ।
ਠੀਕ ਆ, ਅਜੇ ਤਿਆਰ ਹੋਣ ਦੀ ਆ।
ਪਹਿਲਣ ਵੱਛੀ ਹੈ ਵੀਰ ਜੀ।
ਹਰਪ੍ਰੀਤ ਜੀ ਫੁੱਟ ਫੁੱਟ ਬਾਹਰ ਆਉਣੀ ਵੱਛੀ ਥੱਲੇ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੱਛੀ ਵੀਰ ਜੀ ਪਹਿਲਣ 15-16 ਕਿਲੋ ਤੋਂ ਸਟਾਰਟਿੰਗ ਹੀ ਚੱਲੂਗੀ ਵੀਰ ਜੀ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ?
ਵੱਛੀ ਦਾ ਮੁੱਲ ਤੇ ਭਾਵੇਂ 60 ਕਰ ਲਈਏ, ਭਾਵੇਂ 65 ਕਰ ਲਈਏ, ਪਰ 50 ਦੀ ਦੇ ਦਈਏ।
ਹਾਂਜੀ। ਅੱਛਾ, 50,000 ਦੀ ਫੌਜੀ ਫਾਰਮ ਤੇ।
ਹਜ਼ਾਰ ਹੀ ਛੋਟ ਕਰ ਦਾਂਗੇ,
ਨਹੀਂ, ਹੋਰ ਕਰ ਦੋ ਕਰ ਦਾਂਗੇ।
ਅੱਛਾ ਅੱਛਾ, 48,000 ਦੀ।
ਦੋ ਕਰ ਦਾਂਗੇ,
ਯਾਰ ਤੁਸੀਂ ਕਹਿ ਤਾ ਨਾ, 46,000 ਦੀ ਵੱਛੀ ਦੇ ਦਾਂਗੇ।
ਅੱਛਾ ਅੱਛਾ, 46,000 ਦੀ
ਪਰ ਮਿਲਦੀ ਨਹੀਂ ਕਿਤੇ, ਪਰ ਫੌਜੀ ਫਾਰਮ ਤੋਂ ਮਿਲਣੀ ਆ
46,000।
ਫੌਜੀ ਫਾਰਮ ਤੇ ਸ਼ਿੰਦੋ ਦੀ ਹੱਟੀ ਤੋਂ।
ਤੇ ਨਾਲ ਛਿੰਦੋ ਦੀ ਹੱਟੀ।
ਹਾਂਜੀ ਹਾਂਜੀ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਤਾਜੀ ਸੂਈ ਜਾਪਦੀ
ਇਹ ਬੱਚੀ ਸੂਈ ਆ ਹਰਪ੍ਰੀਤ ਜੀ, ਨਾ ਅੱਜ ਹੀ ਸਹੀ।
ਕੱਲਾ ਕੱਲਾ ਨਾਲ
ਨਾੜੂ ਦਿਖਾ ਦਿਓ ਬੱਚੇ।
ਨਾੜ।
ਕੱਲ ਸੋਇਆ ਮਾਲ ਸਾਰਾ ਹੀ।
ਆ ਦੇਖ ਸਕਦੇ ਬਿਲਕੁਲ ਤਾਜ਼ਾ ਹੀ ਨਾੜੂ। ਬੱਚਾ ਕਿ ਵੱਛੀ ਜੇ?
ਬੱਚਾ ਬੱਚਾ ਜੀ।
ਇਹਦੇ ਮਗਰ ਬੱਚਾ। ਤੋਰੋ ਹਾਂ ਫਿਰ ਇਹਨੂੰ।
ਵੱਛੀ ਇੱਕ ਨਾਲ ਮਗਰੀ ਵੱਛੀ ਪਹਿਲਾ ਸੂਆ ਵੀਰ ਜੀ।
ਵੇਖਣ ਨੂੰ ਦੂਸਰਾ ਨਹੀਂ ਲੱਗਦਾ ਜੀ।
ਘਰ ਵਾਲਿਆਂ ਦੀ ਜ਼ਬਾਨ ਪਹਿਲਾਂ ਜਾਓ ਤੁਸੀਂ ਦੂਜਾ ਹੀ ਲਾ ਲਓ।
ਇਹ ਘਰ ਵਾਲੇ ਤਾਂ ਪਹਿਲਾਂ ਕਹਿੰਦੇ।
ਹਾਂਜੀ, ਦੂਜੇ ਕਿਹੜੀ ਬੁੱਢੀ ਹੋ ਗਈ ਜੀ।
ਹਰਪ੍ਰੀਤ ਜੀ, ਇਹ ਵੀ ਵੱਛੀ ਬੜੀ ਠੰਡੀ ਧੀਰੀ, ਏਦਾਂ ਹੀ ਬਹਿ ਜਾਓ ਬਿਨਾਂ ਮੰਗੇ ਤੋਂ।
ਠੀਕ ਆ।
ਥੋੜੀ ਡਰਦੀ ਆ,
ਬਾਕੀ ਉਤਰਾ ਕਈ ਅਚਾਨਕ ਡਰ ਜਾਂਦਾ ਪਸ਼ੂ।
ਜਵਾਬ
ਉਹ ਭੇਡੂ ਦਾ ਕਰਕੇ ਡਰਦੀ ਆ।
ਬਾਕੀ ਚੰਗੀ ਤਿਆਰ ਹੋਈ ਆ। ਕੁਛ ਕੁਛ ਭਲਾ ਵੀ ਹਵਾਨੇ ਤੇ ਹੈਗੀਆਂ ਵਾ, ਸਫਾਈਆਂ ਚ ਆ ਜਿੰਨੀ ਵੀ ਆ। ਇਹ ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ ਵੱਛੀ ਤੇ 13-14 ਕਿਲੋ ਤੇ ਪਾਊਗੀ ਰਮਾਨ ਨਾਲ।
ਠੀਕ ਆ।
ਹਾਂਜੀ, ਹੁਣ ਬੌਲਾ ਵੀ ਇਹਦਾ ਸਟਾਰਟਿੰਗ ਕੋ 8-9 ਕਿਲੋ ਤਿਆਰ ਹੋਊਗਾ ਜੀ।
ਤੇ ਇਹਦਾ ਮੁੱਲ
ਇਹਦਾ ਵੀਰ ਜੀ ਫਿਰ ਇਹਨਾਂ ਨਾ ਮੁੱਲ 55,000 ਕਰ ਲਈਏ ਵੱਛੀ ਦਾ।
ਛੋਟ ਛਾਟ ਵਿੱਚੋਂ ਕਰ ਦਈਏ।
ਹਾਂ ਨਾ, ਵੱਛੀ 50 ਦੀ ਦੇ ਦਾਂਗੇ, ਦੋ ਹੋਰ ਛੱਡ ਦਾਂਗੇ, 48,000।
ਅੱਛਾ, 50,000 ਦੀ, 48,000 ਦੀ।
500 ਹੋਰ ਛੱਡ ਦਾਂਗੇ।
ਠੀਕ ਆ।
ਜੋ 47,000 ਦੀ ਵੱਛੀ ਦੇ ਦਾਂਗੇ ਵੀਰ ਜੀ।
47 ਦੀ ਜਿਹੜੀ ਕਹਿੰਦੇ ਕਿ ਇਹ ਦੇ ਦਿਆਂਗੇ।
ਹਾਂਜੀ,
ਹੁਣ ਇੱਕ ਹੋਰ ਸੂਈ ਸਵਾਈ ਆ, ਇਹ ਵੀ ਤਾਜੀ ਸੂਈ ਆ। ਨਾੜੂ ਜੇ
ਇਹ ਵੀ ਰਾਤ ਦੀ ਸੂਈ ਜੇ ਵੀਰ ਜੀ ਨਾਲ ਆ।
ਇਹਦਾ ਬੱਚੇ ਦਾ ਨਾੜੂ ਨਾਲ ਆ।
ਨਾੜੂ ਨਾਲ ਹੀ ਬਿਲਕੁਲ ਗਿੱਲਾ ਹੀ ਆ ਜੇ ਨਾੜ।
ਹਾਂਜੀ, ਜਦੋਂ ਗੱਡੀ ਆਪਣੀ ਉਤਰੀ ਨਾ ਮਾਲ ਦੀ, ਤੇ ਫਿਰ ਗੱਡੀ 'ਚ ਤੁਹਾਨੂੰ ਪਤਾ ਜਦੋਂ ਮਾਲ ਆਉਂਦਾ ਵਾ ਤੇ ਫਿਰ
ਹਾਂਜੀ। ਆਹ ਦੇਖ ਸਕਦੇ ਇੱਕ ਵੀ ਅਜੇ ਹੁਣੇ ਸੂਈ ਹੈ ਜੀ।
ਆਹ ਵੀਰ ਜੀ ਗੱਡੀਆਂ ਅੱਜ ਤੋਂ ਬੱਚੀਆਂ ਉਤਰੀਆਂ।
2-4 ਦਿਨ ਪਹਿਲਾਂ ਸੂ ਪੈਂਦੀਆਂ, ਕੋਈ ਆਉਂਦਿਆਂ ਸੂ ਪੈਂਦੀ ਹੈ। ਪਹਿਲਾਂ ਜੋ ਵੱਛੀ ਪਹਿਲਾਂ
ਠੀਕ ਹੈ।
ਤੀਜੀ ਆ, ਉਹ ਵੀ ਤੀਜੀ ਆ ਵੀ, ਛੇ ਦੰਦ ਵੱਛੀ ਆ ਮੂੰਹ ਇਹ ਵੀ।
ਠੀਕ ਆ।
ਇਹ ਮਾਲ ਉਤਰਦਾ ਤੁਹਾਨੂੰ ਪਤਾ, ਕੱਲ 8 ਗਾਵਾਂ ਇਕੱਠੀਆਂ ਉਤਰੀਆਂ ਹਲਾਰਿਆਂ ਹਲੂਰਿਆਂ 'ਚ, ਫਿਰ ਗੱਡੀ 'ਚ ਤੁਹਾਨੂੰ ਪਤਾ।
ਠੀਕ ਆ।
ਬੱਚੇ ਦਾ ਇਹਦਾ ਨਾੜੂ
ਬਾਕੀ ਚੰਗੀ ਤਿਆਰ ਹੋਈ ਆ ਵੀ ਥੱਲੇ।
ਤਿਆਰ ਹੋਈ ਵਾ, ਠੰਡੀ ਬੜੀ ਗਾਂ ਜੀ, ਬਹੁਤ ਜ਼ਿਆਦਾ ਠੰਡੀ, ਇਦਾਂ ਹੀ ਭਾਵੇਂ ਜਿੱਦਾਂ ਮਰਜ਼ੀ
ਅੱਛਾ।
ਆ ਮੰਗੇ ਤਾਂ ਬਗੈਰ ਮਿਲਦੀਆਂ ਤੁਹਾਨੂੰ।
ਤੇ ਆਹ ਦੇਖ ਸਕਦੇ ਥਣ ਹਵਾਨਾ ਇਹਦਾ ਵੀ ਲੱਗੇ ਤਾਂ।
ਠੰਡੀ ਬੜੀ ਹੈ ਇੱਥੇ। ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਲਾਤਾ ਫੜ ਛੱਡੋ। ਇਹੋ
ਠੀਕ ਹੈ ਜੀ।
ਉਦਾਂ ਡਰਦੀ ਆ ਥੋੜੀ ਜੀ।
ਜਿਹੀ ਨਹੀਂ ਡਰਦੀ ਆ।
ਤੇ ਇਹਦਾ ਮੁੱਲ?
ਵੇਖੋ ਮੁੱਲ ਤੇ ਭਾਈ ਵੀਰ ਜੀ ਆ ਜੀ ਵੱਛੀ ਦਾ ਕੋਈ 60 ਕਰੀ ਜਾਂਦਾ, ਕੋਈ 65,
ਹਾਂਜੀ।
ਮੈਂ ਨਾ 50 ਦੀ ਦੇ ਦਈਏ ਵੀਰ ਜੀ,
50,000 ਦੀ।
ਹਜ਼ਾਰ ਹੀ ਛੋਟ ਕਰ ਦਾਂਗੇ,
ਯਾਰ ਹੋਰ ਕਰ ਦਈਏ ਫਿਰ 47,000 ਦੀ ਹੋ ਜਾ।
ਦੋ ਕਰ ਦਾਂਗੇ ਵੀਰ ਜੀ, 47,000 ਦੀ ਹਾਂ ਨਾ ਵੀਰ ਜੀ।
47 ਦੇ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਗੱਬਨ ਜੇ।
ਇਹ ਗੱਭਣ ਵੀਰ ਜੀ ਜਰਸੀ ਵੱਛੀ ਆ ਗਈ ਜੀ।
ਇਹ ਵੀ ਇਹ ਗੱਭਣ ਵੱਛੀ,
ਠੀਕ ਆ।
ਹਾਂਜੀ, ਦੂਜਾ ਸੂਆ, ਜਰਸੀ ਬਹੁਤ ਚੰਗੀ ਤਿਆਰ ਹੋਈ।
ਇਹ ਵੀ ਦੂਜਾ ਸੂਆ। ਹਰਪ੍ਰੀਤ ਜੀ, ਵੀਰਾਂ ਦੀ ਡਿਮਾਂਡ ਹੈ 16 ਕਿਲੋ ਵਾਲੀ ਵੱਛੀ ਲੈਣੀ, ਅੱਜ ਭਾਣਾ ਹੀ ਦੇ ਦੇਣੀ ਆ 16 ਲੀਟਰ ਵਾਲੀ।
ਕਿੰਨੇ ਕੁ ਦੁੱਧ ਵਾਲੀ ਜੇ? ਅੱਛਾ ਜੀ। ਬਾਕੀ ਆਹ ਦੇਖ ਸਕਦੇ, ਇਸ ਤਰ੍ਹਾਂ ਰੌਣਕ ਲੱਗੀ ਰਹਿੰਦੀ ਆ ਇੱਥੇ।
ਤੁਹਾਨੂੰ ਸਾਡੀ ਅੱਜ ਸ਼ਿੰਦਰ ਦੀ ਹੱਟੀ ਤੇ ਰੌਣਕ ਲੱਗੀ ਰਹਿਣੀ ਆ।
ਠੀਕ ਹੈ, ਇਹ ਰੌਣਕ ਲੱਗੀ ਰਹਿਣੀ ਆ ਇੱਥੇ।
ਹਰਪ੍ਰੀਤ ਜੀ, ਵੱਛੀ ਤੇ ਤੁਹਾਨੂੰ ਪਤਾ ਕਿੰਨਿਆਂ ਰੁਪਈਆਂ ਦੀ, ਪਰ ਜਾਇਜ਼ ਰੇਟ ਕਰਨਾ ਵਾ।
ਕਿੰਨਾ ਕੁ ਜਾਇਜ਼ ਕਰ ਦੇਣਾ ਜੀ?
ਮੁੱਲ ਠੰਡੀ ਧੀਰੀ ਵੱਛੀ, ਏਦਾਂ ਬਹਿ ਜਾਓ।
ਠੰਡੀ ਬੜੀ, ਇੱਦਾਂ ਥੱਲੇ ਬਹਿ, ਥੱਲੇ ਇੱਦਾਂ ਥੱਲੇ।
ਠੀਕ ਆ।
ਹਾਂਜੀ,
ਮੁੱਲ ਤੇ ਭਾਵੇਂ ਵੱਛੀ ਦਾ 45 ਹੱਕ ਰੱਖਦੀ ਆ, ਪਰ 45 ਨਹੀਂ ਕਰਨਾ।
ਅੱਛਾ,
ਇਹਦਾ ਮੁੱਲ 40, ਦੋ ਹੀ ਛੱਡ ਦਾਂਗੇ, ਅੱਗੋਂ ਅੱਗੇ ਫੌਜੀ ਸਾਹਿਬ ਕਰ ਦੂ ਮਾਨਤਾ ਨਾਲ।
ਫੌਜੀ ਸਾਹਿਬ ਕਰਦੀ ਹੈ ਖੁੱਲਾ ਹੀ ਫਿਰ, ਖੁੱਲਾ ਹੀ।
ਖੁੱਲਾ ਹੀ ਜਾਂ ਤੁਹਾਡੇ 35,000 ਦੀ ਵੱਛੀ ਦੇ ਦਾਂਗੇ, ਹਾਂ
ਜੈਸਨ ਹੋਈ
ਅੱਛਾ
ਨਾ ਹੀ
ਹਜ਼ਾਰ ਹੋਰ ਛੋਟ ਕਰ ਦਾਂਗੇ, ਇਹ ਚੋਂ 200 ਹੀ ਹੋਣਾ ਜੇ 34 ਚੋਂ ਛੋਟ।
ਅੱਛਾ,
ਹਾਂਜੀ,
34,000 ਦੇ ਦਾਂਗੇ।
ਠੀਕ ਹੈ ਜੀ।
ਇਹ ਵੱਛੀ ਅਜੇ ਹੁਣੇ ਸੂਈ ਆ।
34 ਚੋਂ 200 ਛੋਟ ਕਰ ਦਾਂਗੇ।
ਆਹ ਥਣ ਵੀ ਤੇ ਦਿਖਾ ਦੀ ਤੁਹਾਨੂੰ। ਤੇ ਹੁਣ ਇੱਕ ਆ ਜਿਹੜੇ ਜੀ ਹੁਣੇ ਸੂਈ ਆ, ਜਿਹਨੂੰ 5 ਮਿੰਟ ਹੀ ਹੋਏ ਸੂਈ ਨੂੰ।
ਹਾਂਜੀ, ਇਹਨੂੰ ਬਾਅਦ ਐਂਡ ਤੇ ਵਿਖਾ ਦਿੰਦੇ ਠਾ ਕੇ ਹੁਣ ਮਾੜੀ ਜੀ।
ਅਜੇ ਥੋੜੀ ਜਿਹੀ ਬੈਠੀ ਹੁਣੇ ਦਿਖਾ ਦਿੰਦੇ ਆ।
ਜੋੜ ਡਈ। ਹਾਂਜੀ, ਵੱਛੀ ਜੇ ਦੇ ਪਿੱਛੇ ਬਹੁਤ ਚੰਗੀ ਤਿਆਰ ਹੋਈ ਇਹ ਸ਼ਹਿਰ ਵੱਛੀ ਜੇ, ਦੂਜਾ
ਮਗਰ ਇਹਦੇ ਵੱਛੀ ਆਈ। ਠੀਕ ਹੈ।
ਇੱਕ ਹਰਪ੍ਰੀਤ ਜੀ,
ਸੂਆ ਦੇ ਵੀ ਤੁਹਾਨੂੰ ਪਤਾ ਹਲਾਰਿਆਂ ਲੂਰਿਆਂ 2-4 ਦਿਨ ਪਹਿਲਾਂ ਡੰਗਰ ਸੂ ਪੈਂਦਾ ਵਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ,
ਤੇ ਅਜੇ ਹੁਣੇ ਸੂਈ ਆ, ਇਹ ਤੁਹਾਨੂੰ ਐਂਡ ਤੇ ਦਿਖਾ ਦੇਣਾ।
ਹਰਪ੍ਰੀਤ ਜੀ, ਵੀਰਾਂ ਦੀ ਡਿਮਾਂਡ ਇਹ ਹਰ ਸਾਲ ਵੱਛੀ ਲੈਣੀ ਆ।
ਅੱਛਾ ਅੱਛਾ,
ਵੱਛੀ ਲਿਆਂਦੀ ਕੱਲ ਦੀ ਸੂਈ, ਕਿਤੇ ਕਬੂਤਰ ਦਾ ਬੱਚਾ ਹੀ ਆ।
ਨਾੜੂ ਦੇ ਬੱਚਾ।
ਠੀਕ ਆ।
ਹਾਂਜੀ,
ਤਾਜ਼ਾ ਹੀ ਆ ਬੱਚਾ ਜਿਹੜਾ ਇਹਦੇ ਮਗਰ।
ਤਾਜੀ ਤਾਜੀ
ਹਰਪ੍ਰੀਤ ਜੀ, ਵੀਰਾਂ ਦੀ ਡਿਮਾਂਡ ਏ ਸਾਹੀਵਾਲ ਕ੍ਰੋਸ ਹਰ ਸਾਲ ਵੱਛੀਆਂ ਲੈਣੀਆਂ, ਜਲਸੀਆਂ 'ਚ ਦੇ ਦਾਂਗੇ।
ਅੱਛਾ, ਥਣ ਵੀ ਚੰਗਾ ਲੱਗਾ ਜਿਹੜਾ ਇਹਦੇ ਕੋਲ।
ਜਿੰਨਾ ਕੋ ਮਾਲ ਆਖੇਗਾ।
ਇਹ ਵੀ ਤਾਜ਼ੀ ਸੂਈ ਬਿਲਕੁਲ, ਅੱਜ ਸਾਰਾ ਮਾਲ ਤਾਜ਼ਾ ਹੀ ਸੂਇਆ ਵਾ।
ਹਾਂਜੀ,
ਕਿਉਂ ਤੇਰੇ
ਪਿੱਛੋਂ ਜਿਹੜੀਆਂ ਗੱਬਣਾਂ ਲਈਆਂ ਹੁੰਦੀਆਂ ਵੀਰ ਜੀ ਉਹਨਾਂ ਨੇ, ਫਿਰ ਆ ਕੇ ਸਫ਼ਰ 'ਚ ਸੂ ਪੈਂਦੀਆਂ ਵਾ।
ਮੂੰਹ ਦੇ ਵੀ ਸੀਗੀ ਹੈ, ਸੀਗੀ ਹੈ।
ਬੱਚੇ ਦਾ ਦਿਖਾਉਂਦੇ ਹਰਪ੍ਰੀਤ ਜੀ, ਬੱਚੇ ਦਾ ਕਰ
ਲੈ ਜਾ ਲੈ ਜਾ, ਕੋਈ ਨਹੀਂ, ਲੈ ਜਾ।
ਠੀਕ ਹੈ।
ਤਾਜ਼ਾ ਹੀ ਆ ਬੱਚਾ ਜਿਹੜਾ ਬਿਲਕੁਲ ਹੁਣ।
ਇਹਦਾ ਵੀ ਨਾੜੂ ਨਾਲ ਹੀ ਆ ਬੱਚੇ ਦਾ।
ਬੱਚਾ ਕਾਫੀ ਪਲਿਆ ਦਿੱਤਾ ਇਹਨੇ।
ਠੀਕ ਹੈ, ਇਹ ਵਧੀਆ ਲੋਕ ਬਰੀਡ ਵਾਲੇ ਲਵਾਉਂਦੇ ਆ।
ਹਾਂਜੀ।
ਹਾਂਜੀ,
ਤੇ ਇਹਦਾ ਮੁੱਲ?
ਮੁੱਲ ਦੇ ਵਿੱਚ ਭਾਵੇਂ ਵੱਛੀ ਦਾ 55 ਕਰ ਲਈਏ, ਭਾਵੇਂ ਕਰ ਲਈਏ 50, ਪਰ ਨਹੀਂ, 47,000 ਦੀ ਵੱਛੀ ਦੇ ਦਾਂਗੇ,
ਹਾਂਜੀ ਹਾਂਜੀ, 47,000 ਦੀ।
ਹਰਪ੍ਰੀਤ ਜੀ, ਇੱਕੋ ਹਜ਼ਾਰ ਮਾਨ ਕਰਾਂਗੇ,
ਅੱਛਾ
45 ਦੀ ਦੇ ਦਾਂਗੇ ਵੀਰ ਜੀ।
45 ਦੀ ਵੱਛੀ ਦੇ ਦਾਂਗੇ।
ਅੱਛਾ, 45,000 ਦੀ ਦੇ ਦੋਗੇ?
ਹਾਂਜੀ, 44 ਦੀ ਦੇ ਦਾਂਗੇ, ਜਾਓ 44 ਦੀ ਹਾਂ ਨਾਲ।
44 ਦੀ। ਤੇ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ 15-16 ਕਿਲੋ ਵੱਛੀ ਪਾਈ ਦੂ।
ਹਰਪ੍ਰੀਤ ਜੀ, ਆ ਚੀਜ਼ਾਂ ਨੇ ਨਾ ਦੁੱਧ ਕੱਢਿਆ ਤੇ ਕੱਢਣਾ ਕਿੰਨੇ ਆ?
ਬਾਕੀ ਇਹ ਕਿ ਸਾਰਾ ਗਰਮੀ ਵਾਲਾ ਮਾਲ ਅੱਜ,
ਸਾਰਾ ਹੀ ਸਾਰਾ ਤਾਜ਼ਾ ਮਾਲ ਆ, ਇੱਕ ਦਿਨ ਦੀ ਸੂਈ, ਦੋਵਾਂ ਦਿਨਾਂ ਦੀ, ਕੋਈ ਪੰਜਾਂ ਚੌਹਾਂ ਦਿਨਾਂ ਦੀਆਂ ਤਿਆਰ ਆਪਣੇ ਕੋਲ।
ਗਰਮੀਆਂ ਆਉਂਦੀਆਂ। ਠੀਕ ਆ।
ਹਾਂਜੀ, ਇਹ ਘਰ ਦੀ ਜੀ ਗਾਂ।
ਤੇ ਆਹ ਗੱਬਨ ਜੇ? ਅੱਛਾ, ਇਹ ਘਰੇ ਰੱਖੀ ਆ।
ਹਾਂਜੀ, ਅੱਜ ਗਿਫਟ ਵੀ ਜੇ, ਅੱਜ ਦੋ ਗਿਫਟ ਦੇ ਦੇਣੇ, ਤਾਜ਼ੀ ਸੂਈ ਪਹਿਲਣ ਵੱਛੀ, ਗਿਫਟ ਹੀ ਗਿਫਟ ਅੱਜ ਤੇ।
ਅੱਛਾ ਅੱਛਾ, ਤੋਰਦੀ ਆ ਫਿਰ ਇਹਨਾਂ ਵੀ।
ਹਾਂਜੀ, ਆਹ ਦਾਣੇ ਵਿਖਾ
ਆ ਜੇ ਬੱਚਾ ਇਹਦਾ,
ਕਿਹੜੀ?
ਆਹ ਨਾੜੂ ਜਿਹੜਾ ਇਹਦਾ ਵੀ ਨਾਲ ਹੀ ਆ।
ਆ ਜਿਹੜੀ ਪਹਿਲਣ ਵੱਛੀ ਸੂਈ, ਇੱਥੇ ਘੁਮਾ ਦੇ,
ਬਾਕੀ
ਇੱਥੇ ਘੁਮਾ ਦੇ।
ਛੋਟੇ ਛੋਟੇ ਹੀ ਕੱਦ ਆ ਇਹਨਾਂ ਦੋਵਾਂ ਦੇ, ਨਿੱਕੇ ਨਿੱਕੇ ਕੱਦ ਆ।
ਪਹਿਲਣ ਵੱਛੀ ਜੇ ਵੀਰ ਜੀ, ਤਾਜ਼ੀ ਸੂਈ ਜੇ।
ਅੱਛਾ,
ਇੱਥੇ ਵਿਖਾ ਦੇ, ਇੱਥੇ ਭਾਵੇਂ। ਹਾਂਜੀ,
ਥੱਲੇ ਹੋਏ ਹਵਾਨਾ ਨਿੱਗਰ ਹੀ ਆ।
ਇਹ ਵੀ ਸਾਰੀਆਂ ਗਰਮੀਆਂ ਸੂਆ, ਜਿੱਦਾਂ ਕੋਈ ਵੀਰਾਂ ਦੇ ਤੋਕੜਾਂ ਲੈਣੀਆਂ ਉਹਨਾਂ ਵਾਸਤੇ, ਵੀਰਾਂ ਵਾਸਤੇ ਜਿਹਨਾਂ ਡਿਮਾਂਡ ਹੁੰਦੀ ਆ ਵੀ ਛੋਟੇ ਛੋਟੇ ਬੱਚਿਆਂ ਨੂੰ ਦੁੱਧ ਪਿਆਉਣ ਵਾਸਤੇ।
ਅੱਛਾ ਜੀ, ਬਾਕੀ ਇਹ ਆ ਕਿ ਨਿੱਕੀਆਂ ਨਿੱਕੀਆਂ ਹੈਗੀਆਂ ਵਾ ਤੇ ਇਹਦੇ
ਹਾਂਜੀ ਹਾਂਜੀ, ਨਿੱਕੀਆਂ ਵੀ ਵੱਡੀਆਂ ਵੀ ਸਾਰਾ ਮਾਲ ਹੀ ਆਪਣੇ ਕੋਲ ਮਿਲਦਾ ਇੱਥੇ।
ਠੀਕ ਆ।
ਹਰਪ੍ਰੀਤ ਜੀ, ਫੌਜੀ ਫਾਰਮ ਤੋਂ 10,000 ਤੋਂ ਲੈ ਕੇ ਨਾ ਤੇ 50 55,000 ਤੀਆਂ ਵੱਛੀ ਮਿਲੂਗੀ।
ਹਾਂਜੀ, ਅੱਛਾ ਠੀਕ ਆ।
ਹਾਂਜੀ,
ਤੇ ਇਹਦਾ ਕਿੰਨਾ ਕੁ ਦੁੱਧ ਜੀ ਇਹਦੇ ਕੋਲ?
ਇਹਦੇ ਥੱਲੇ ਵੀਰ ਜੀ 3 ਕਿਲੋ ਕੋਈ ਬੌਲਾ ਲਾ ਲੇ, ਭਾਵੇਂ ਦੁੱਧ ਲਾ ਲੇ, 3-4 ਕਿਲੋ ਤਿਆਰ ਜੇ।
ਅੱਛਾ ਅੱਛਾ ਅੱਛਾ
ਤੇ ਜੇ ਕੋਈ ਮੇਰਾ ਵੀਰ ਸੇਵਾ ਕਰੂ, ਆਪਣੇ ਕੋਲ ਜੇ ਰਾਤੀ ਉਤਰੀਆਂ ਵਾ, ਕੋਈ ਸੇਵਾ ਕਰੇਗਾ 5-6 ਕਿਲੋ ਦੇਈ ਜਾਵੇਗੀ।
ਅੱਛਾ, ਇਹ ਸੂਈ ਲਿਆਂਦੀ ਕਿ ਤੁਹਾਡੇ ਕੋਲ ਸੂਈ ਜੀ?
ਨਹੀਂ, ਆਪਾਂ ਸੂਈ ਲਿਆਂਦੀ, ਝੂਠ ਨਹੀਂ ਬੋਲਣਾ ਜੀ, ਸੂਈ ਲਿਆਂਦੀ।
ਅੱਛਾ, ਇਹ ਸੂਈ ਲਿਆਂਦੀ ਹੈ। ਠੀਕ ਆ। ਤੇ ਇਹਦਾ ਮੁੱਲ?
ਹਾਂਜੀ, ਮੁੱਲ ਤੇ ਭਾਵੇਂ ਵੱਛੀ ਦਾ 14 ਕਰ ਲਈਏ, ਭਾਵੇਂ 15, 10,000 ਦੀ ਦੇ ਦਾਂਗੇ।
ਹਾਂਜੀ, 10,000 ਦੀ।
10,000 ਦੀ ਕੋਈ ਸੱਜਰ ਸੂਈ ਵੱਛੀ ਦਿੰਦਾ ਨਹੀਂ, 10,000 ਦੀ ਆਪਾਂ ਦੇ ਦੇਣੀ ਹੈ।
ਠੀਕ ਆ।
ਹਾਂਜੀ,
ਤੇ ਕਿੰਨਾ ਕੁ ਦੁੱਧ? ਚਲੋ ਚਾਹ ਪਾਣੀ ਜੋਗਾ ਕੋਈ 5-6 ਕਿਲੋ ਚਵਾਈ ਜਾਊਗੀ।
ਚਾਹ ਪਾਣੀ ਜੋਗਾ ਦੇਈ ਜਾਊਗੀ, ਸੱਜਰ ਸੂਈ ਪਹਿਲਾਂ ਵੱਛੀ ਰਾਜੀ ਰੂਜੀ ਚੰਗੀ ਆ। ਹਾਂਜੀ
ਬਾਕੀ ਸੰਘਣਾ ਦੁੱਧ ਆ, ਘਰ ਦਾ ਚਾਹ ਪਾਣੀ ਦਾ ਸਾਰੀ ਜਾਊਗੀ ਜਿਹੜਾ ਇਹ।
ਹਾਂਜੀ, ਇਹ ਵੱਛੀ ਛੋਟੀ ਸੂਈ ਜੇ, ਇਹਦੇ ਥੱਲੇ 5 ਕਿਲੋ ਤਿਆਰ ਜੇ ਮੌਕੇ ਤੇ ਤਿਆਰ ਜੇ।
ਬਾਕੀ ਠੀਕ ਆ, 5 ਕਿਲੋ ਹੈਗਾ ਇਹਦੇ ਕੋਲ। ਇਹ ਤੁਹਾਡੇ ਘਰੇ ਸੂਈ ਜੇ?
ਇਹ ਆਪਣੇ ਘਰੇ ਸੂਈ ਜੀ।
ਇਹ ਵੀ ਨਿੱਕੀ ਜੀ ਆ ਜਿਹੜੀ।
ਹਾਂਜੀ ਹਾਂਜੀ, ਤਿਆਰ ਹੁੰਦਾ ਚੰਗੀ ਹੋਈ ਆ, ਦੁੱਧ 5 ਕਿਲੋ ਤੇ।
ਇਹਦਾ ਹਰਪ੍ਰੀਤ ਜੀ ਗਿਫਟ ਹੀ ਦੇਣਾ ਵਾ ਤੇ।
ਠੀਕ ਆ।
ਹਾਂਜੀ,
ਨਹੀਂ ਆ, ਨਹੀਂ ਬਣਾ।
ਤੇ ਇਹਦਾ ਮੁੱਲ
ਹਰਪ੍ਰੀਤ ਜੀ, ਮੁੱਲ ਨਿਗਾਹ ਜਿਹਾ ਕਰਨਾ ਵਾ, ਐਵੇਂ ਛਿੰਦਰ ਦੀ ਹੱਟੀ ਦਾ ਗਿਫਟ ਹੀ ਦੇ ਦੇਣਾ।
ਕਿੰਨਾ?
ਇਹ ਵੀ ਜੀ ਇਹਦਾ ਮੁੱਲ ਇਹਦਾ ਵੀ 10 ਆ, ਜੇ ਕੋਈ ਜੋੜਾ ਲਊ ਤੇ 16 ਦਾ, ਜੋੜਾ ਲਵੇ 16 ਦਾ, ਕੱਲੀ 10-10 ਹਜ਼ਾਰ ਦੀ।
ਅੱਛਾ ਅੱਛਾ, 8-8 ਹਜ਼ਾਰ ਦੇ। ਅੱਛਾ ਠੀਕ ਹੈ ਜੀ।
ਹਾਂਜੀ,
ਤੇ ਇਹ ਉਹ ਵੀ ਗਾਂ ਦਿਖਾ ਦਈਏ ਜਿਹੜੀ ਆਪਣੀ ਸੂਈ।
ਝੋਟੀ ਆ ਝੋਟੀ ਜੀ
ਝੋਟੀ ਆ
ਅੱਛਾ, ਝੋਟੀ ਵੀ ਹੈਗੀ।
ਪਹਿਲਾਂ ਝੋਟੀ, ਕਈਆਂ ਵੀਰਾਂ ਦੇ ਫੋਨ ਆਉਂਦੇ ਵੀ ਸਾਨੂੰ ਝੋਟੀ ਚਾਹੀਦੀ ਆ, ਤੇ
ਕਾਬੂ ਪਲੂਣ ਕੱਟੀ।
ਅੱਛਾ, ਸੂਈ ਕੇ ਗੱਭਣ ਜੇ?
ਪਹਿਲਾਂ ਕੱਟੀ ਜੇ ਪਲੂਣ ਸੂਣ ਵਾਲੀ ਤਿਆਰ ਜੇ, ਦੇਣ ਇਹਦੇ
ਹਰਪ੍ਰੀਤ ਜੀ, ਗੱਭਣਿਆ ਝੋਟੀ।
ਅੱਛਾ,
5 ਤਰੀਕ ਨੂੰ ਦਿਨ ਪੂਰੇ ਹੁੰਦੇ ਜੇ ਝੋਟੀ ਦੇ ਘਰ ਵਾਲਿਆਂ ਦੀ ਜ਼ਬਾਨੀ, 5 ਤੋਂ 10 ਤਰੀਕ ਤੱਕ ਵੀ ਲੈ ਸਕਦੀ ਹੈ
ਗੱਭਣ ਹੈ ਅੱਜ।
ਪਹਿਲਾਂ ਪਹਿਲਾਂ ਪਲੂਣ ਕੱਟੀ
ਪਹਿਲਾ ਸੂਆ ਇਹਨੇ ਸੂਣਾ ਜਿਹੜਾ।
ਪਹਿਲਾਂ।
ਆਉਂਦੀ
ਹਾਂਜੀ, ਆਏ ਆਏ
ਆਏ ਭਾ ਦਾ ਦਿਲ।
ਅੱਜ ਲੈ ਆਓ ਜੀ।
ਹਰਪ੍ਰੀਤ ਜੀ, ਬੜੀ ਠੰਡੀ ਕੱਟੀ ਆ, ਗਾਵਾਂ ਵਾਲਾ ਹਿਸਾਬ ਹੀ ਆ।
ਠੀਕ ਆ
ਪਲੂਣ ਕੱਟੀ, ਹੱਥ ਨਹੀਂ ਧਰਨ ਦਿੰਦੀ, ਇਹਦੇ ਥੱਲੇ ਬਹਿ ਜਾਓ, ਥਣ ਖਿੱਚੀ ਜਾਓ।
ਠੀਕ ਆ। ਅਜੇ ਗੱਭਣ ਆ ਜਿਹੜੀ ਇਹ, ਅਜੇ ਤਿਆਰ ਹੋਣੀ ਆ। ਪਹਿਲਾ ਸੂਆ ਇਹਨੇ ਸੂਣਾ ਹੈ। ਸੋਹਣੀ ਝੋਟੀ ਆ ਜਿਹੜੀ, ਕੱਦ ਕਾਠ ਬੋਡੀ weight ਵੀ ਜਿਹੜਾ ਇਹਦਾ ਠੀਕ ਆ।
ਮੂੰਹ ਚਾਰ ਦੰਦ ਜੇ ਵੀਰ ਜੀ।
ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ?
ਮੁੱਲ ਵੀਰ ਜੀ ਗਾਈਆਂ ਦੇ ਭਾਅ ਦੀ ਝੋਟੀ ਦੇ ਦੇਣੀ, ਗਾਈਆਂ ਦੇ ਭਾਅ ਦੀ।
ਅੱਛਾ।
ਪਹਿਲਣ ਕੱਟੀ, ਚਾਰ ਦੰਦ, ਦਿਨ ਚਲੋ 10-15 ਵੀਰ ਕੋਈ ਸਾਂਭ ਲੇਗਾ, ਸਾਰੀਆਂ ਗਰਮੀਆਂ ਦਾ ਸੂਆ ਆ।
ਹਾਂਜੀ।
ਮੁੱਲ ਤੇ ਭਾਵੇਂ ਕੱਟੀ ਦਾ 65 ਕਰ ਲਈਏ।
ਅੱਛਾ।
ਭਾਵੇਂ 60 ਕਰ ਲਈਏ।
ਅੱਛਾ।
ਪਰ 55 ਚੋਂ ਮਾਣ ਤਾਣ ਕਰ ਦਾਂਗੇ, ਕੋਈ ਕਰਦਾ ਨਹੀਂ।
ਹਰਪ੍ਰੀਤ ਜੀ, ਦੋ ਹੀ ਛੋਟ ਕਰ ਦਾਂਗੇ।
ਅੱਛਾ।
ਹਾਂ ਨਾ 53,000 ਦੀ ਵੀਰ ਜੀ ਪਹਿਲਣ ਝੋਟੀ ਦੇ ਦਾਂਗੇ, ਹਾਂ ਨਾ 53,000 ਦੀ।
200 ਛੋਟ ਕਰਾਂਗੇ 53 ਚੋਂ।
53,000 ਦੀ।
ਲੋਕੀ ਤੋਕੜਾਂ ਡੇ, ਕੋਈ 50 ਦੀ ਦੇਣ ਡਿਆ, ਕੋਈ 45 ਦੀ, ਸੱਜਰ ਝੋਟੀ ਦੇਣੀ ਸੂਈ।
ਠੀਕ ਹੈ।
ਆਂਦੇ ਨਹੀਂ ਵੀ ਫੌਜੀ ਫਾਰਮ ਵਾਲੇ, ਫੌਜੀ ਫਾਰਮ ਵਾਲੇ ਝੂਠ ਨਹੀਂ ਮਾਰਦੇ, ਫੌਜੀ ਫਾਰਮ ਵਾਲੇ ਮਾਲ ਦਿੰਦੇ ਆ।
ਅਜੇ ਗੱਭਣ ਹੈ ਤੇ। ਹਾਂਜੀ। ਅੱਛਾ।
ਹਾਂਜੀ, ਫੌਜੀ ਫਾਰਮ ਵਾਲੇ ਝੂਠ ਨਹੀਂ ਬੋਲਦੇ ਵੀ ਅਸੀਂ ਦਿੰਦੇ ਨਹੀਂ, ਅਸੀਂ ਪੂਰੀ ਤੇਜ਼ੀ ਚੱਲਣ ਡਈ ਆ, ਅੱਗ ਵਰਨ ਡਈ, ਚਾਰ ਚਫੇਰੇ ਮਾਲ ਲੱਭਣ ਨਹੀਂ ਡਿਆ।
ਠੀਕ ਆ। ਅੱਛਾ। ਅੱਛਾ।
ਫਿਰ ਵੀ ਆਪਣੇ ਬਾਬੇ ਬੁੱਢਾ ਸਾਹਿਬ ਦੀ ਕਿਰਪਾ, 12
10 11 ਪਸ਼ੂ ਹੈਗੇ ਆ।
ਹਰਪ੍ਰੀਤ ਜੀ, ਅਸੀਂ ਭਾਅ ਨਾਲ ਹੀ ਮਾਲ ਦੇਣਾ ਵਾ।
ਪਸ਼ੂ ਆ, ਤਿੰਨ ਤਿੰਨ ਗਾਵਾਂ ਆਪਣੀਆਂ ਜਰਸੀ ਆ ਰਹੀਆਂ ਵਾ।
ਅਜੇ ਆਉਂਦੀਆਂ, ਮਤਲਬ 14 15 ਪਸ਼ੂ ਅੱਜ ਹੈਗੇ ਆ ਆਪਣੇ ਕੋਲ।
ਹਰਪ੍ਰੀਤ ਜੀ, ਕੱਲ੍ਹ ਹੀ ਮਾਲ ਆਪਣੇ ਕੋਲ ਬਥੇਰਾ ਸੀ।
ਹਾਂਜੀ ਹਾਂਜੀ ਹਾਂਜੀ, ਹੋਰ ਵੱਡੀ ਆਉਣ ਡਈ ਆ। ਹਾਂਜੀ
ਠੀਕ ਆ।
ਵੱਛੀਆਂ ਹਰ ਟਾਈਮ ਫੌਜੀ ਫਾਰਮ ਦੇ 14 15 ਖੜੀਆਂ ਰਹਿਣਗੀਆਂ।
ਹਾਂਜੀ, ਬੜੀ ਕੱਟੀ ਤਿਆਰ ਹੋਣੀ ਹੈ ਜੀ, ਵੇਖ ਠੰਡੀ ਬੜੀ ਕੱਟੀ ਆ।
ਠੀਕ ਹੈ ਜੀ। ਤੇ ਇੱਕ ਮਿੰਟ ਚਿਹਰਾ ਦਿਖਾਈਏ ਇਹਦਾ ਚੰਗੀ ਤਰ੍ਹਾਂ, ਦੇਖ ਸਕਦੇ ਜੀ।
ਬਾਕੀ ਇਹ ਨਹੀਂ ਝੋਟੀ ਡਰਦੀ ਆ ਕੋਈ, ਉਹੋ ਜਿਹੀ ਗੱਲ ਨਹੀਂ ਆ, ਠੰਡੀ ਧੀਰੀ ਕੱਟੀ ਆ।
ਹਾਂ, ਦੇਖ ਸਕਦੇ। ਚਲੋ ਹੁਣ ਉਹ ਵੀ ਗਾਂ ਦਿਖਾ ਦਈਏ।
ਇਹ ਹੁਣ ਕੋਈ 53,000 ਚ ਮੇਰਾ ਵੀਰ ਕੋਈ 50 51 ਨਾ ਆਂਦਾ ਰਵੇ, 53,000 ਦੀ ਹਾਂ ਨਾ ਹੀ ਹੋਣੀ ਜੀ।
200 ਰੁਪਿਆ ਛੋਟ ਹੀ ਹੋਣੀ ਆ।
ਠੀਕ ਹੈ ਜੀ।
ਆ ਸਾਡੇ ਸੁਨਿਆਰਾ ਸਾਹਿਬ ਆਏ, ਇਹਨਾਂ ਇੱਕ ਵੱਛੀ ਲਈ ਸਾਡੇ ਕੋਲ।
ਠੀਕ ਹੈ।
ਹਾਂਜੀ, ਇੱਕ ਆਹ ਵੱਛੀ ਸੂਈ ਹੋਣੀ।
ਤੋਰੋ ਹਾਂ। ਇਹਦੇ ਮਗਰ ਵੀ ਵੱਛੀ ਆ।
ਲਊ ਚਾਚਾ।
ਥੋੜਾ ਜਿਹਾ ਜਗ੍ਹਾ ਤਿਲਕਣੀ ਤਿਲਕਣ ਜੀ ਹੋਈ ਆ ਜੇ ਹੁਣੇ ਸੂਈ ਆ ਉਹਦੇ ਕਰਕੇ।
ਬੜੀ ਤਲਕੜਾਈ ਆ।
ਚਲੋ ਗੱਡੀਆਂ ਜਿਵੇਂ ਮਾਲ ਮੂਲ ਆਉਂਦਾ ਹੈ ਨਾ,
ਹਰਪ੍ਰੀਤ
ਹਾਂਜੀ ਹਾਂਜੀ।
2-4 ਦਿਨ ਪਹਿਲਾਂ ਹੀ ਵਿਚਾਰੀਆਂ।
ਜੀ, ਇਕੱਠੀਆਂ ਵੱਛੀਆਂ ਪਾਈਆਂ ਬੁਰਾ ਹਾਲ, ਗੱਡੀਆਂ ਤੁਹਾਨੂੰ ਪਤਾ ਗੱਡੀਆਂ।
ਬਾਕੀ ਜੇ ਜੇਰ ਪਾਉਂਦੇ ਪਾਉਂਦੇ ਇਹਨੇ ਹੋਰ ਤਿਆਰ ਹੋ ਜਾਣਾ ਵਾ।
ਹਾਂਜੀ,
ਸਫ਼ਰ 'ਚ ਕਈ ਵਾਰੀ ਪਹਿਲਾਂ ਸੂ ਪੈਂਦੀਆਂ ਵਾ। ਲੈ।
ਹਰਪ੍ਰੀਤ ਜੀ, ਇਹ ਨਹੀਂ ਵੱਛੀ ਹੁਣੇ ਸੂਈ ਆ, ਲੱਤ ਪੁੱਟੂਗੀ, ਏਦਾਂ ਹੀ ਬਹਿ ਜਾਓ।
ਠੀਕ ਆ।
ਹਾਂਜੀ।
ਲੈ ਜਾ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਇਹ ਸ਼ਹਿਰ ਵੱਛੀ ਆ, ਮੁੱਲ ਭਾਵੇਂ 30 ਕਰ ਲਈ ਭਾਵੇਂ 32,
ਹਾਂਜੀ।
ਪਰ ਮੈਂ ਨਾ 26 ਦੀ ਦੇ ਦਈਏ, ਬਾਕੀ ਦਾਣਾ ਦੱਸ ਦਿੰਦਾ।
ਅੱਛਾ, 26,000 ਦੀ।
ਹਰਪ੍ਰੀਤ ਜੀ, ਹਾਂ ਨਾ ਹੀ ਦੇ ਦਈਏ?
ਹਾਂ ਨਹੀਂ।
ਹਾਂ ਨਾ 25,000 ਦੀ ਵੱਛੀ ਦੇ ਦਾਂਗੇ।
ਬਿਲਕੁਲ ਨਹੀਂ। ਅੱਛਾ,
ਹਾਂਜੀ,
ਪਰ ਕੋਈ ਇੱਕ ਦਿਨ ਦੀ ਸੂਈ ਪਿੱਛੇ ਵੱਛੀ
25,000 ਦੀ।
ਕੋਈ ਦਿੰਦਾ ਨਹੀਂ ਆ, ਫੌਜੀ ਫਾਰਮ ਤੋਂ ਸ਼ਿੰਦੋ ਦੀ ਹੱਟੀ ਤੋਂ ਮਿਲਣੀ ਆ।
ਜਰਸੀ ਦਿੰਦਾ ਨਹੀਂ।
ਇੱਕ ਹਰਪ੍ਰੀਤ ਜੀ, ਆਪਣੇ ਕੋਲ ਹੋਰ ਤੋਹਫਾ ਹੈਗਾ, ਪਰ ਉਹ ਦਿਖਾਇਆ ਨਹੀਂ ਆ।
ਠੀਕ ਹੈ ਜੀ। ਅੱਛਾ।
ਇੱਕ ਆਪਣੇ ਕੋਲ ਬੱਕਰੀ 20 ਦਿਨਾਂ ਦੀ ਸੂਈ ਆ, ਜੇ ਕੋਈ ਵੀਰ ਹੋਵੇ ਚਾਹਵਾਨ ਤੇ ਉਹ ਵੀ ਦੇ ਦਾਂਗੇ, ਵੀਡੀਓ ਮੇਰੇ ਕੋਲ ਪਵਾ ਲੇ।
ਅੱਛਾ।
ਫੋਨ ਨੰਬਰ ਹੈਗਾ 8195059550, ਕੋਈ ਵੀਰ ਮੇਰੇ ਕੋਲ ਵੀਡੀਓ ਮੰਗਾ ਲੇ, ਬੱਕਰੀ ਲੈਣੀ ਆ ਤੇ।
ਠੀਕ ਹੈ। ਠੀਕ ਹੈ ਜੀ।
ਬੀਟਲ ਬੱਕਰੀ ਆ।
ਬਾਕੀ ਆ ਸਾਰੇ ਪਸ਼ੂ ਆ, ਖੜਨੇ ਤੁਸੀਂ ਆਪਣੀ ਮਰਜ਼ੀ ਨਾਲ, ਆਪਣੀ ਪਸੰਦ ਕਰਕੇ ਤੇ ਆਪਣੀ ਜ਼ਿੰਮੇਵਾਰੀ ਤੇ। ਕੋਈ ਵੀ ਪਸ਼ੂ ਪਸੰਦ ਹੋਵੇ ਤੇ ਲੈ ਜਾਓ, ਨਹੀਂ ਤੇ ਇੱਥੇ ਰਹਿਣ ਦਿਓ, ਉਹ ਤੁਹਾਡੀ ਜ਼ਿੰਮੇਵਾਰੀ ਆ ਪਸ਼ੂ ਖੜਨ ਦੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।